ਹਾਂਜੀ ਕਿਸਾਨ ਭਰਾਵੋ, ਸਵਾਗਤ ਆ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪੰਦਰਾਂ ਤੋਂ ਵੀਹ ਸੰਦ ਸੇਲ ਵਾਸਤੇ ਲੈ ਕੇ ਆਏ ਆ। ਵੀਡੀਓ ਨੂੰ ਸਾਰੀ ਨੂੰ ਦੇਖ ਲਿਓ ਜੀ। ਪਹਿਲਾਂ ਗੱਲ ਕਰਦੇ ਹਾਂ ਸਵਰਾਜ ਅੱਠ ਸੌ ਪਚਵੰਜਾ, ਇੱਕੀ ਮਾਡਲ ਟਰੈਕਟਰ ਹੈ ਜੀ, ਚਾਰ ਸੌ ਘੰਟੇ ਚੱਲਿਆ ਹੋਇਆ, ਰੇਟ ਆ ਛੇ ਲੱਖ ਅੱਸੀ ਹਜ਼ਾਰ ਰੁਪਇਆ, ਏਰੀਆ ਬਰਨਾਲਾ ਦੇ ਵਿੱਚ। ਨੰਬਰ ਵੀਰਾਂ ਦਾ ਨੋਟ ਕਰ ਲਓ ਜੀ, ਅਠਾਨਵੇਂ ਇੱਕ ਸੌ ਸਤਵੰਜਾ ਅਠਾਹਠ ਨੌ ਸੌ ਉਨਤਾਲੀ, ਅਠਾਨਵੇਂ ਇੱਕ ਸੌ ਸਤਵੰਜਾ ਅਠਾਹਠ ਨੌ ਸੌ ਉਨਤਾਲੀ ਤੇ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਇੱਕ ਵਾਰੀ ਫੋਨ ਤੇ ਜ਼ਰੂਰ ਲੈ ਲਿਆ ਕਰੋ ਭਰਾਵੋ। ਬਾਡੀ ਚਾਸੀ ਲਿੰਕਾਂ ਦਾ ਟਰੈਕਟਰ ਬਿਲਕੁਲ ਨਵਾਂ ਪਿਆ, ਜੈਨੂਅਨ ਟਰੈਕਟਰ ਹੈ ਜੀ, ਸਿਰਫ ਚਾਰ ਸੌ ਘੰਟੇ ਚੱਲਿਆ ਹੋਇਆ ਟਰੈਕਟਰ ਆ। ਅੱਗੇ ਗੱਲ ਕਰਦੇ ਹਾਂ ਜੀ ਵੀਰਾਂ ਦੀ, ਗਿਆਰਾਂ ਬਾਈ ਛੇ ਦੀ ਟਰਾਲੀ ਆ, ਬੈੱਡ ਨਾਲ ਆ, ਲਿਫਟ ਵਾਲੀ ਟਰਾਲੀ ਹੈ ਜੀ। ਰੇਟ ਇੱਕ ਲੱਖ ਬਾਰਾਂ ਹਜ਼ਾਰ ਰੁਪਇਆ ਡਿਮਾਂਡ ਕਰਦੇ ਆ, ਮੌਕੇ ਤੇ ਮਾਣ ਤਾਣ ਹੋ ਜੂਗਾ। ਨੰਬਰ ਵੀਰਾਂ ਦਾ ਨੋਟ ਕਰ ਲਓ ਜੀ, ਛਿਆਨਵੇਂ ਪੰਜ ਸੌ ਇਕੱਤੀ ਪਚੱਤਰ ਤਿੰਨ ਉਣਾਹਠ, ਛਿਆਨਵੇਂ ਪੰਜ ਸੌ ਇਕੱਤੀ ਪਚੱਤਰ ਤਿੰਨ ਉਣਾਹਠ 'ਤੇ ਫੋਨ ਕਰਕੇ ਟਰਾਲੀ ਬਾਰੇ ਜਾਣਕਾਰੀ ਲੈ ਸਕਦੇ ਹੋ ਜੀ। ਗਿਆਰਾਂ ਫੁੱਟ ਦੀ ਲੰਬਾਈ ਹੈ, ਛੇ ਫੁੱਟ ਦੀ ਚੌੜਾਈ ਆ, ਲਿਫਟ ਵਾਲੀ ਟਰਾਲੀ ਹੈ ਜੀ, ਜੈਕ ਲੱਗਿਆ ਹੋਇਆ ਵਧੀਆ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਜੇ ਤੁਸੀਂ ਵੀ ਸਾਡੇ ਪੇਜ ਤੇ ਕੋਈ ਐਡ ਕਰਵਾਉਣੀ ਚਾਹੁੰਦੇ ਹੋ ਤਾਂ ਸਾਨੂੰ ਵੀਡੀਓ ਤੇ ਫੋਟੋਆਂ ਭੇਜ ਸਕਦੇ ਹੋ ਜੀ। ਪ੍ਰੋਪਰ ਜਾਣਕਾਰੀ ਜ਼ਰੂਰ ਭੇਜਿਆ ਕਰੋ ਤਾਂ ਜੋ ਵੀਡੀਓ ਦੇਖਣ ਵਾਲੇ ਵੀਰਾਂ ਨੂੰ ਕੋਈ ਦਿੱਕਤ ਨਾ ਆ ਸਕੇ। ਆਪਣੀ ਵੀਡੀਓ ਦੇ ਵਿੱਚ ਕਈ ਕਈ ਸੰਦ ਸੇਲ ਵਾਸਤੇ ਹੁੰਦੇ ਆ, ਵੀਡੀਓ ਸਾਰੀ ਦੇਖਿਆ ਕਰੋ। ਅੱਗੇ ਗੱਲ ਕਰਦੇ ਹਾਂ ਜੀ, ਐਚ ਐਮ ਟੀ ਪੰਤਾਲੀ ਗਿਆਰਾਂ ਟਰੈਕਟਰ ਵਿਕਾਊ ਆ, ਉੱਨੀ ਸੌ ਸਤਾਨਵੇਂ ਮਾਡਲ ਆ, ਰੇਟ ਆ ਇਹਦਾ ਇੱਕ ਲੱਖ ਚਾਲੀ ਹਜ਼ਾਰ ਰੁਪਇਆ ਡਿਮਾਂਡ ਹੈ ਜੀ। ਏਰੀਆ ਪਿੰਡ ਭਲਾਈਆਣਾ, ਨੰਬਰ ਵੀਰਾਂ ਦਾ ਇਕਾਨਵੇਂ ਇੱਕ ਇਕਵੰਜਾ ਸੱਤਰ ਪੰਜ ਤਰਾਨਵੇਂ, ਇਕਾਨਵੇਂ ਇੱਕ ਇਕਵੰਜਾ ਸੱਤਰ ਪੰਜ ਤਰਾਨਵੇਂ। ਇਸ ਨੰਬਰ 'ਤੇ ਫੋਨ ਕਰਕੇ ਟਰੈਕਟਰ ਬਾਰੇ ਸਾਰੀ ਜਾਣਕਾਰੀ ਲੈ ਸਕਦੇ ਹੋ। ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ ਜੀ, ਮਾਲਕ ਵੀਰਾਂ ਦੀ ਰੱਖੀ ਗਈ ਇੱਕ ਡਿਮਾਂਡ ਹੁੰਦੀ ਆ। ਸਾਰਾ ਟਰੈਕਟਰ ਰੀਜਨਲ ਆ। ਟਰੈਕਟਰ ਤੁਸੀਂ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਇੰਜਨ ਗੇਅਰ ਦਾ ਜਮਾਂ ਸਹੀ ਹੈ ਜੀ ਟਰੈਕਟਰ। ਟਰੈਕਟਰ ਦਾ ਨੰਬਰ ਪੰਜਾਬ ਦਾ ਜੀ, ਕੰਡੀਸ਼ਨ ਦੇਖ ਸਕਦੇ ਹੋ ਜੀ। ਪੰਜਾਬ ਨੰਬਰ ਟਰੈਕਟਰ ਹੈ ਇਹ, ਬਹੁਤ ਹੀ ਵਧੀਆ। ਪਿੰਡ ਭਲਾਈਆਣਾ, ਤਹਿਸੀਲ ਗਿੱਦੜਬਾਹਾ ਦੇ ਕੋਲੇ ਆ ਜੀ ਪਿੰਡ ਭਲਾਈਆਣਾ। ਇੱਕ ਵਾਰੀ ਪ੍ਰੋਪਰ ਜਾਣਕਾਰੀ ਫੋਨ ਤੇ ਭਰਾਵੋ ਜ਼ਰੂਰ ਲੈ ਲਿਆ ਕਰੋ ਤਾਂ ਜੋ ਤੁਹਾਨੂੰ ਸਿੱਧੀ ਡਾਇਰੈਕਟ ਪ੍ਰੋਪਰ ਜਾਣਕਾਰੀ ਮਿਲ ਸਕੇ। ਤੇ ਵੀਡੀਓ ਨੂੰ ਸਾਰੀ ਨੂੰ ਜ਼ਰੂਰ ਦੇਖਿਆ ਕਰੋ ਭਰਾਵੋ। ਤੁਸੀਂ ਵੀ ਸਾਡੇ ਪੇਜ ਤੇ ਐਡ ਕਰਵਾ ਸਕਦੇ ਹੋ ਫ੍ਰੀ ਦੇ ਵਿੱਚ। ਸਾਨੂੰ ਵੀਡੀਓ ਤੇ ਪ੍ਰੋਪਰ ਜਾਣਕਾਰੀ ਭੇਜ ਕੇ ਤੁਸੀਂ ਫ੍ਰੀ ਦੇ ਵਿੱਚ ਐਡ ਕਰਵਾ ਸਕਦੇ ਹੋ ਜੀ। ਅਸੀਂ ਕਿਸੇ ਵੀਰ ਤੋਂ ਕੋਈ ਪੈਸਾ ਨਹੀਂ ਲੈਂਦੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਟਰੈਕਟਰ ਦੇ ਟਾਇਰ ਪੰਤਾਲੀ ਕੁ ਪੈਸੇ ਟਾਇਰ ਆ ਜੀ, ਕੰਡੀਸ਼ਨ ਦੇਖ ਸਕਦੇ ਹੋ ਟਾਇਰਾਂ ਦੀ ਵੀ ਤੁਸੀਂ ਚੰਗੀ ਤਰ੍ਹਾਂ। ਬੰਪਰ, ਛਤਰੀ, ਸਾਰਾ ਸਮਾਨ ਟਰੈਕਟਰ ਦੇ ਨਾਲ ਲੱਗਿਆ ਹੋਇਆ। ਅੱਗੇ ਗੱਲ ਕਰਦੇ ਹਾਂ ਜੀ, ਸਵਰਾਜ ਸੱਤ ਸੌ ਪੈਂਤੀ ਟਰੈਕਟਰ ਵਿਕਾਊ ਆ, ਦੋ ਹਜ਼ਾਰ ਮਾਡਲ ਹੈ ਜੀ। ਪਿੰਡ ਗਿਆਨਾ, ਤਲਵੰਡੀ ਸਾਬੋ ਦੇ ਕੋਲੇ ਆ ਜੀ ਪਿੰਡ ਗਿਆਨਾ। ਰੇਟ ਹੈ ਇਹਦਾ ਇੱਕ ਲੱਖ ਸੱਤਰ ਹਜ਼ਾਰ ਰੁਪਿਆ, ਇੱਕ ਲੱਖ ਸੱਤਰ ਹਜ਼ਾਰ ਰੁਪਿਆ ਡਿਮਾਂਡ ਕਰਦੇ ਆ ਜੀ। ਇੰਜਨ ਗੇਅਰ ਦਾ ਟਰੈਕਟਰ ਵਧੀਆ, ਬਾਹਰ ਪੰਪ ਵਾਲਾ ਟਰੈਕਟਰ ਆ ਭਰਾਵੋ।
ਨੰਬਰ ਵੀਰਾਂ ਦਾ ਜੀ ਸਤਾਸੀ ਜ਼ੀਰੋ ਛਿਆਸੀ ਚੌਵੀ ਪੰਜ ਉਣਾਹਠ, ਸਤਾਸੀ ਜ਼ੀਰੋ ਛਿਆਸੀ ਚੌਵੀ ਪੰਜ ਉਣਾਹਠ ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ ਜੀ। ਘਰੂ ਟਰੈਕਟਰ ਆ, ਇੰਜਨ ਗੇਅਰ ਦਾ, ਬਾਡੀ ਚਾਸੀ ਲਿੰਕਾਂ ਦਾ ਟਰੈਕਟਰ ਰੀਜਨਲ ਅਤੇ ਸਾਫ਼ ਟਰੈਕਟਰ ਆ ਭਰਾਵੋ। ਬੰਪਰ ਛਤਰੀ ਟਰੈਕਟਰ ਦੇ ਨਾਲ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਹੋ ਜੀ। ਅੱਗੇ ਜੀ ਵੀਰਾਂ ਦੀ ਜਿਮ ਵਿਕਾਊ ਆ, ਜਿਮ ਦਾ ਸਾਰਾ ਸਮਾਨ ਵੀਰਾਂ ਨੇ ਵੇਚਣਾ। ਜੇ ਕਿਸੇ ਵੀਰ ਭਰਾ ਨੇ ਸਮਾਨ ਲੈਣਾ ਹੋਵੇ, ਚੁਰਾਸੀ ਦੋ ਸੌ ਬਹੱਤਰ ਇਕਹੱਤਰ ਜ਼ੀਰੋ ਅਠੱਤੀ, ਚੁਰਾਸੀ ਦੋ ਸੌ ਬਹੱਤਰ ਇਕਹੱਤਰ ਜ਼ੀਰੋ ਅਠੱਤੀ ਤੇ ਫੋਨ ਕਰਕੇ ਤੁਸੀਂ ਸਾਰੀ ਜਾਣਕਾਰੀ ਜਿਮ ਬਾਰੇ ਲੈ ਸਕਦੇ ਹੋ ਜੀ। ਕੀ ਕੀ ਸਮਾਨ ਆ ਜਿਮ ਦੇ ਵਿੱਚ, ਇਹ ਸਾਰਾ ਸਮਾਨ ਵੀਰਾਂ ਨੇ ਜਿਮ ਦਾ ਵੇਚਣਾ ਹੈਗਾ ਜੀ। ਜੇ ਕਿਸੇ ਵੀਰ ਭਰਾ ਨੇ ਖਰੀਦਣਾ ਹੋਵੇ ਤਾਂ ਫੋਨ ਤੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਵੀਰਾਂ ਨੇ ਪਿੰਡ ਨਹੀਂ ਦੱਸਿਆ ਤੇ ਫੋਨ ਕਰਕੇ ਤੁਸੀਂ ਪ੍ਰੋਪਰ ਜਾਣਕਾਰੀ ਤੇ ਪਿੰਡ ਪੁੱਛ ਸਕਦੇ ਹੋ ਜੀ। ਅੱਗੇ ਗੱਲ ਕਰਦੇ ਹਾਂ, ਮੋਟਰਸਾਈਕਲ ਤੇ ਰੇਹੜੀ ਵਿਕਾਊ ਆ ਜੀ, ਅਠੱਤੀ ਹਜ਼ਾਰ ਰੁਪਈਏ ਦਾ ਰੇਟ ਆ, ਏਰੀਆ ਮਲੇਰਕੋਟਲਾ। ਫੋਨ ਨੰਬਰ ਆ ਜੀ ਨੜਿਨਵੇਂ ਅੱਠ ਸੌ ਸਤਾਸੀ ਚੁਰੰਜਾ ਨੌ ਸੌ ਪੈਂਤੀ, ਨੜਿਨਵੇਂ ਅੱਠ ਸੌ ਸਤਾਸੀ ਚੁਰੰਜਾ ਨੌ ਸੌ ਪੈਂਤੀ। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਟੀ ਵੀ ਐਸ ਮੋਟਰਸਾਈਕਲ ਤੇ ਰੇਹੜੀ ਖਰੀਦ ਸਕਦੇ ਹੋ ਜੀ। ਵਿੱਚ ਫਿੱਟ ਕੀਤਾ ਹੋਇਆ ਮੋਟਰਸਾਈਕਲ ਆ ਇਹ, ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ, ਚਾਲੂ ਹਾਲਤ ਦੇ ਵਿੱਚ ਹੈ ਜੀ। ਰੇਟ ਅਠੱਤੀ ਹਜ਼ਾਰ ਰੁਪਈਆ ਡਿਮਾਂਡ ਆ, ਮੌਕੇ 'ਤੇ ਮਾਣ ਤਾਣ ਪੂਰਾ ਕਰ ਦੇਣਗੇ। ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ ਜੀ। ਏਰੀਆ ਮਲੇਰਕੋਟਲਾ ਦੇ ਵਿੱਚ ਇਹ ਰੇਹੜੀ ਤੇ ਮੋਟਰਸਾਈਕਲ ਵੀਰਾਂ ਦਾ ਵਿਕਾਊ ਆ ਜੀ। ਅੱਗੇ ਜੀ ਮੋਡੀਫਾਈ ਜੀਪ ਵਿਕਾਊ ਆ ਜੀ, ਚਿੱਪ ਵਾਲੀ ਕਾਪੀ ਹੈ ਇਹਦੀ, ਏਰੀਆ ਕੋਟਕਪੂਰਾ ਦੇ ਵਿੱਚ, ਰੇਟ ਦੋ ਲੱਖ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਪੰਜਾਬ ਨੰਬਰ ਗੱਡੀ ਇਹ, ਜੀਪ ਵਧੀਆ ਮੋਡੀਫਾਈ ਕੀਤੀ ਹੋਈ ਆ। ਨੰਬਰ ਵੀਰਾਂ ਦੇ ਨੋਟ ਕਰ ਲਓ ਜੀ, ਅੱਸੀ ਪੰਜ ਸੰਤਾਲੀ ਤਿਰਾਸੀ ਪੰਜ ਸੌ ਅਠਵੰਜਾ। ਦੂਜਾ ਨੰਬਰ ਆ ਜੀ ਸੱਤਰ ਅੱਠ ਪਝੱਤਰ ਬਾਹਠ ਜ਼ੀਰੋ ਚੌਵੀ। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਸਾਰੀ ਗੱਡੀ ਬਾਰੇ ਪ੍ਰੋਪਰ ਜਾਣਕਾਰੀ ਲੈ ਸਕਦੇ ਹੋ। ਅਲੋਏ ਵੀਲ ਲੱਗੇ ਹੋਏ ਆ, ਡੈਕ ਡੁੱਕ ਵਧੀਆ ਲੱਗਿਆ ਹੋਇਆ, ਮੈਟਿੰਗ ਵਧੀਆ ਹੋਈ ਹੈ ਜੀ ਗੱਡੀ ਦੇ ਵਿੱਚ, ਮੋਡੀਫਾਈ ਕੀਤੀ ਹੋਈ ਹੈ, ਪੂਰੀ ਵਧੀਆ ਜੀਪ ਆ ਜੀ, ਫੁੱਲ ਗਾਰੰਟੀ ਹੈ, ਇੰਜਨ ਗੇਅਰ ਦੀ ਓਕੇ ਹੈ ਜੀ। ਅੱਗੇ ਗੱਲ ਕਰਦੇ ਹਾਂ ਜੀ, ਆਲਟੋ ਐਲ ਐਕਸ ਆਈ ਗੱਡੀ ਵਿਕਾਊ ਹੈ ਜੀ, ਤੇਰਾਂ ਮਾਡਲ, ਰੇਟ ਆ ਦੋ ਲੱਖ ਦਸ ਹਜ਼ਾਰ ਰੁਪਈਆ। ਪੰਜਾਬ ਦਾ ਨੰਬਰ ਹੈ ਜੀ ਗੱਡੀ ਦਾ, ਰੇਟ ਦੋ ਦਸ ਡਿਮਾਂਡ ਕਰਦੇ ਆ, ਮੌਕੇ 'ਤੇ ਮਾਣ ਤਾਣ ਹੋ ਜੂ। ਨੰਬਰ ਵੀਰਾਂ ਦਾ ਨੋਟ ਕਰ ਲਓ ਜੀ, ਅਠਾਨਵੇਂ ਇੱਕ ਚੁਰੰਜਾ ਛਪੰਜਾ ਸੱਤ ਸਤੱਤਰ, ਅਠਾਨਵੇਂ ਇੱਕ ਚੁਰੰਜਾ ਛਪੰਜਾ ਸੱਤ ਸਤੱਤਰ 'ਤੇ ਫੋਨ ਕਰਕੇ ਗੱਡੀ ਬਾਰੇ ਬਣਦੀ ਸਾਰੀ ਜਾਣਕਾਰੀ ਲੈ ਸਕਦੇ ਹੋ ਜੀ। ਪੰਜਾਬ ਨੰਬਰ ਦੀ ਗੱਡੀ ਹੈ ਇਹ, ਪੰਜਾਬ ਨੰਬਰ ਆ ਜੀ, ਲੁਧਿਆਣੇ ਦਾ ਨੰਬਰ ਹੈ ਇਹਦਾ। ਆਲਟੋ ਐਲ ਐਕਸ ਆਈ ਮਾਡਲ ਦੇ ਵਿੱਚ ਆ, ਦੋ ਹਜ਼ਾਰ ਤੇਰਾਂ ਮਾਡਲ ਆ ਜੀ। ਜਾਇਜ਼ ਰੇਟ 'ਤੇ ਇਹ ਗੱਡੀ ਵੀਰਾਂ ਦੀ ਵਿਕਾਊ ਆ। ਜੇ ਕਿਸੇ ਵੀਰ ਭਰਾ ਨੇ ਗੱਡੀ ਖਰੀਦਣੀ ਹੋਵੇ ਅੱਗੇ ਜੀ ਵੀਰਾਂ ਦੀ ਕੰਬਾਈਨ ਵਾਲੀ ਡੀਜ਼ਲ ਟੈਂਕੀ ਵਿਕਾਊ ਆ, ਤਿੰਨ ਹਜ਼ਾਰ ਰੇਟ ਆ ਜੀ। ਏਰੀਆ ਗੋਨਿਆਣਾ ਮੰਡੀ ਦੇ ਕੋਲੇ ਵੀਰਾਂ ਦਾ ਪਿੰਡ ਆ। ਚੁਰਾਨਵੇਂ ਛੇ ਸੌ ਇਕੱਤੀ ਪੰਤਾਲੀ ਅੱਠ ਬਵੰਜਾ ਤੇ ਫੋਨ ਕਰਕੇ ਤੁਸੀਂ ਇਹ ਡੀਜ਼ਲ ਟੈਂਕੀ ਵੀਰਾਂ ਦੀ ਖਰੀਦ ਸਕਦੇ ਹੋ ਜੀ। ਰੇਟ ਤਿੰਨ ਹਜ਼ਾਰ ਰੁਪਈਆ ਵੀਰ ਡਿਮਾਂਡ ਕਰਦੇ ਆ, ਮੌਕੇ ਤੇ ਮਾਣ ਤਾਣ ਹੋ ਜੂਗਾ। ਤੇ ਇੱਕ ਵੀਰਾਂ ਕੋਲੇ ਡੈਕ ਵਿਕਾਊ ਆ ਜੀ, ਦਸ ਇੰਚੀ ਸਪੀਕਰ ਆ ਤੇ ਵਧੀਆ ਬਕਸਾ ਲੱਗਿਆ ਹੋਇਆ ਜੀ, ਵਧੀਆ ਡੈਕ ਆ, ਅਠਤਾਲੀ ਸੌ ਰੁਪਈਆ ਡਿਮਾਂਡ ਕਰਦੇ ਆ, ਮੌਕੇ ਤੇ ਮਾਣ ਤਾਣ ਹੋ ਜੂਗਾ। ਏਰੀਆ ਗੋਨਿਆਣਾ ਦੇ ਕੋਲੇ ਵੀਰਾਂ ਦਾ ਪਿੰਡ ਆ ਜੀ, ਗੋਨਿਆਣਾ ਮੰਡੀ। ਚੁਰਾਨਵੇਂ ਛੇ ਸੌ ਇਕੱਤੀ ਪੰਤਾਲੀ ਅੱਠ ਬਵੰਜਾ, ਚੁਰਾਨਵੇਂ ਛੇ ਸੌ ਇਕੱਤੀ ਪੰਤਾਲੀ ਅੱਠ ਬਵੰਜਾ ਤੇ ਫੋਨ ਕਰਕੇ ਤੁਸੀਂ ਇਹ ਦੋਵੇਂ ਚੀਜ਼ਾਂ ਖਰੀਦ ਸਕਦੇ ਹੋ ਜੀ, ਜੇ ਕਿਸੇ ਵੀਰ ਭਰਾ ਨੇ ਖਰੀਦਣੀਆਂ ਹੋਣ। ਰੇਟ ਕੋਈ ਪੱਕਾ ਨਹੀਂ। ਅੱਗੇ ਜੀ ਦੋ ਜਾਲੀ ਵਾਲੀਆਂ ਟਰਾਲੀਆਂ ਵਿਕਾਊ ਆ, ਏਰੀਆ ਸੰਗਰੂਰ ਦੇ ਵਿੱਚ। ਦੋ ਟਰਾਲੀਆਂ ਤੇ ਜਾਲੀ ਲੱਗੀ ਹੋਈ ਹੈ ਜੀ। ਅਠਾਨਵੇਂ ਸੱਤ ਸੌ ਅੱਸੀ ਜ਼ੀਰੋ ਤੇਤੀ ਵੀਹ, ਅਠਾਨਵੇਂ ਸੱਤ ਸੌ ਅੱਸੀ ਜ਼ੀਰੋ ਤੇਤੀ ਵੀਹ ਤੇ ਫੋਨ ਕਰਕੇ ਤੁਸੀਂ ਟਰਾਲੀਆਂ ਬਾਰੇ ਜਾਣਕਾਰੀ ਲੈ ਸਕਦੇ ਹੋ ਜੀ। ਬਹੁਤ ਹੀ ਵਧੀਆ ਹੈਵੀ ਵਜਨ ਦੇ ਵਿੱਚ ਇਹ ਟਰਾਲੀਆਂ ਵੀਰਾਂ ਦੀਆਂ ਵਿਕਾਊ ਆ, ਬਹੁਤ ਵਧੀਆ ਉੱਤੇ ਜਾਲੀ ਲੱਗੀ ਹੋਈ ਆ, ਦੋਵੇਂ ਟਰਾਲੀਆਂ ਨੂੰ ਜਾਲੀ ਲੱਗੀ ਹੋਈ ਹੈ। ਦੋਵੇਂ ਟਰਾਲੀਆਂ ਵੀਰਾਂ ਨੇ ਸੇਲ ਕਰਨੀਆਂ। ਜੇ ਕਿਸੇ ਵੀਰ ਭਰਾ ਨੇ ਟਰਾਲੀਆਂ ਖਰੀਦਣ ਦਾ ਕੋਈ ਚਾਹਵਾਨ ਹੋਵੇ ਤਾਂ ਫੋਨ ਤੇ ਜਾਣਕਾਰੀ ਇੱਕ ਵਾਰੀ ਰੇਟ ਬਾਰੇ ਜ਼ਰੂਰ ਪੁੱਛ ਲਿਓ ਜੀ। ਟਰਾਲੀ ਹੈਗੀ ਆ ਜਾਂ ਵਿਕ ਗਈ, ਇੱਕ ਵਾਰੀ ਜ਼ਰੂਰ ਪੁੱਛ ਲਿਆ ਕਰੋ ਤਾਂ ਜੋ ਤੁਹਾਨੂੰ ਸਾਰੀ ਜਾਣਕਾਰੀ ਪ੍ਰੋਪਰ ਮਿਲ ਸਕੇ ਭਰਾਵੋ। ਤੇ ਵੀਡੀਓ ਨੂੰ ਆਪਣੀ ਨੂੰ ਸ਼ੇਅਰ ਕਰ ਦਿਆ ਕਰੋ ਜੀ, ਤਾਂ ਜੋ ਸਾਰੇ ਕਿਸਾਨ ਵੀਰਾਂ ਤੱਕ ਆਪਣੀ ਵੀਡੀਓ ਪਹੁੰਚ ਸਕੇ, ਸਾਰੇ ਵੀਰ ਭਰਾ ਆਪਣੀ ਵੀਡੀਓ ਦਾ ਫਾਇਦਾ ਲੈ ਸਕਣ ਜੀ ਤੇ ਤੁਹਾਡੇ ਆਪਣੇ ਸਾਧਨ ਛੇਤੀ ਤੋਂ ਛੇਤੀ ਸੇਲ ਹੋ ਸਕਣ ਜੀ। ਅੱਗੇ ਗੱਲ ਕਰਦੇ ਹਾਂ ਜੀ, ਸੋਲਾਂ ਬਾਈ ਸੱਤ ਦੀ ਟਰਾਲੀ ਵਿਕਾਊ ਹੈ। ਸੋਲਾਂ ਬਾਈ ਸੱਤ ਦੀ ਟਰਾਲੀ ਹੈ ਭਰਾਵੋ, ਰੇਟ ਹੈਗਾ ਜੀ ਦੋ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਆ। ਏਰੀਆ ਰਾਣਾ ਖੱਡ ਮਿੱਲ, ਗੰਨਾ ਖੱਡ ਮਿੱਲ ਦੇ ਵਿੱਚ ਇਹ ਟਰਾਲੀ ਹੈ ਜੀ, ਜ਼ਿਲ੍ਹਾ ਅੰਮ੍ਰਿਤਸਰ। ਅਠਾਨਵੇਂ ਸੱਤ ਸੌ ਬਿਆਸੀ ਨੜਿਨਵੇਂ ਸੱਤ ਤਿਰਾਸੀ, ਅਠਾਨਵੇਂ ਸੱਤ ਸੌ ਬਿਆਸੀ ਨੜਿਨਵੇਂ ਸੱਤ ਤਿਰਾਸੀ ਤੇ ਫੋਨ ਕਰਕੇ ਤੁਸੀਂ ਟਰਾਲੀ ਖਰੀਦ ਸਕਦੇ ਹੋ ਜੀ। ਡਬਲ ਟਾਇਰ ਦੇ ਵਿੱਚ ਇਹ ਟਰਾਲੀ ਹੈ, ਬੈੱਡ ਵਗੈਰਾ ਲੱਗਿਆ ਹੋਇਆ, ਫੁੱਲ ਹੈਵੀ ਤੇ ਸੋਹਣੀ ਟਰਾਲੀ ਬਣੀ ਹੋਈ ਹੈ ਜੀ। ਸੋਲਾਂ ਫੁੱਟ ਦੀ ਲੰਬਾਈ ਹੈ ਤੇ ਸੱਤ ਫੁੱਟ ਦੀ ਚੌੜਾਈ ਹੈ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਬਹੁਤ ਹੀ ਵਧੀਆ ਟਰਾਲੀ ਹੈ ਜੀ। ਜੇ ਕਿਸੇ ਵੀਰ ਭਰਾ ਨੇ ਖਰੀਦਣੀ ਹੋਣੀ, ਇਸ ਨੰਬਰ ਤੇ ਫੋਨ ਕਰ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ, ਜਰਮਨ ਸ਼ੇਫਰਡ ਕੁੱਤੀ ਵਿਕਾਊ ਆ ਵੀਰਾਂ ਦੀ ਦੋ ਸਾਲ ਦੀ। ਨੰਬਰ ਵੀਰਾਂ ਦਾ ਨੋਟ ਕਰ ਲਓ ਜੀ, ਨੜਿਨਵੇਂ ਇੱਕ ਸੌ ਤਰਵੰਜਾ ਅਠਤਾਲੀ ਪੰਜ ਪਚਾਨਵੇਂ, ਨੜਿਨਵੇਂ ਇੱਕ ਸੌ ਤਰਵੰਜਾ ਅਠਤਾਲੀ ਪੰਜ ਪਚਾਨਵੇਂ ਤੇ ਫੋਨ ਕਰਕੇ ਤੁਸੀਂ ਇਹ ਵੀਰਾਂ ਦੀ ਕੁੱਤੀ ਖਰੀਦ ਸਕਦੇ ਹੋ। ਦੋ ਸਾਲ ਦੀ ਇਹ ਕੁੱਤੀ ਹੈ ਜੀ, ਜਰਮਨ ਸ਼ੇਫਰਡ ਨਸਲ ਨਸਲ ਹੈ ਇਹਦੀ।
ਜੇ ਕਿਸੇ ਵੀਰ ਭਰਾ ਨੇ ਖਰੀਦਣੀ ਹੋਣ ਤਾਂ ਫੋਨ ਲਾ ਕੇ ਤੁਸੀਂ ਪ੍ਰੋਪਰ ਜਾਣਕਾਰੀ ਲੈ ਸਕਦੇ ਹੋ ਜੀ, ਰੇਟ ਬਾਰੇ ਪੁੱਛ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ, ਸੋਲਾਂ ਬਾਏ ਸੱਤ ਦੀ ਟਰਾਲੀ ਵਿਕਾਊ ਆ ਜੀ। ਰੇਟ ਵੀਰਾਂ ਨੇ ਦੱਸਿਆ ਨਹੀਂਗਾ, ਫੋਨ ਤੇ ਦੱਸਣਗੇ। ਕੋਈ ਵੀਰਾਂ ਨੇ ਪਿੰਡ ਨਹੀਂ ਦੱਸਿਆ। ਤਿਰਾਸੀ ਛੇ ਸੌ ਨੌ ਜ਼ੀਰੋ ਉਨੱਤੀ ਤਰਤਾਲੀ, ਤਿਰਾਸੀ ਛੇ ਸੌ ਨੌ ਜ਼ੀਰੋ ਉਨੱਤੀ ਤਰਤਾਲੀ ਤੇ ਫੋਨ ਕਰਕੇ ਟਰਾਲੀ ਬਾਰੇ ਸਾਰੀ ਜਾਣਕਾਰੀ ਭਰਾਵੋ ਫੋਨ ਤੇ ਲੈ ਲਿਓ। ਵੀਰਾਂ ਨੇ ਰੇਟ ਤੇ ਪਿੰਡ ਏਰੀਆ ਨਹੀਂ ਦੱਸਿਆ। ਸਾਰੇ ਵੀਰਾਂ ਨੂੰ ਬੇਨਤੀ ਆ ਵੀ ਏਰੀਆ, ਪਿੰਡ, ਰੇਟ ਸਾਨੂੰ ਜ਼ਰੂਰ ਦੱਸ ਕੇ ਭੇਜਿਆ ਕਰੋ ਜੀ, ਤਾਂ ਜੋ ਸਾਰੇ ਵੀਰਾਂ ਨੂੰ ਕੋਈ ਦਿੱਕਤ ਨਾ ਆ ਸਕੇ, ਵੀਡੀਓ ਦੇਖਣ ਵਾਲੇ ਭਰਾਵਾਂ ਨੂੰ। ਤਾਰਾ ਸਿੰਘ ਬਿਲਗਾ ਦੀ ਬਣੀ ਹੋਈ ਟਰਾਲੀ ਹੈ ਜੀ, ਬੈੱਡ ਵਗੈਰਾ ਨਾਲ ਲੱਗਿਆ ਹੋਇਆ। ਸੋਲਾਂ ਫੁੱਟ ਦੀ ਲੰਬਾਈ ਆ, ਸੱਤ ਫੁੱਟ ਦੀ ਚੌੜਾਈ ਆ। ਨੰਬਰ ਉੱਤੇ ਸ਼ੋਅ ਆ ਜੀ, ਇੱਕ ਵਾਰੀ ਫੋਨ ਤੇ ਸਾਰੀ ਜਾਣਕਾਰੀ ਭਰਾਵੋ ਲੈ ਲਿਓ। ਅੱਗੇ ਗੱਲ ਕਰਦੇ ਹਾਂ ਜੀ, ਅਰਜਨ ਛੇ ਸੌ ਪੰਜ ਚੇਂਜਰ ਵਾਲਾ ਟਰੈਕਟਰ ਵਿਕਾਊ ਆ, ਦਸ ਮਾਡਲ ਹੈ ਜੀ, ਬਾਹਰ ਦਾ ਨੰਬਰ ਆ ਤੇ ਰੇਟ ਆ ਜੀ ਇਹਦਾ ਸਾਢੇ ਤਿੰਨ ਲੱਖ ਰੁਪਇਆ ਡਿਮਾਂਡ ਕਰਦੇ ਆ। ਪਿੰਡ ਭੂੰਦੜ, ਮਲੋਟ ਦੇ ਕੋਲੇ ਪਿੰਡ ਆ ਵੀਰਾਂ ਦਾ, ਭੂੰਦੜ ਪਿੰਡ ਆ ਜੀ। ਨੰਬਰ ਵੀਰਾਂ ਦਾ ਨੋਟ ਕਰ ਲਓ, ਨੜਿਨਵੇਂ ਇੱਕ ਸੌ ਤਰਤਾਲੀ ਛੱਤੀ ਤਿੰਨ ਸੌ ਪੈਂਹਠ ਤੇ ਫੋਨ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ। ਟਰੈਕਟਰ ਵਾਹ ਕੇ ਚਲਾ ਕੇ ਖਰੀਦ ਸਕਦੇ ਹੋ ਜੀ। ਟਾਇਰ ਟਰੈਕਟਰ ਦੇ ਬਿਲਕੁਲ ਨਵੇਂ ਟਾਇਰ ਆ, ਪੱਕੇ ਕੰਪਨੀ ਦੇ ਨਵੇਂ ਟਾਇਰ ਆ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਚੰਗਾ ਟਰੈਕਟਰ ਆ, ਵਾਹ ਕੇ ਦੇਖ ਲਿਓ। ਰੇਟ ਸਾਢੇ ਤਿੰਨ ਲੱਖ ਡਿਮਾਂਡ ਆ, ਮੌਕੇ ਤੇ ਮਾਣ ਤਾਣ ਹੋ ਜੂਗਾ। ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ ਜੀ। ਨੜਿਨਵੇਂ ਇੱਕ ਤਰਤਾਲੀ ਛੱਤੀ ਤਿੰਨ ਪੈਂਹਠ ਤੇ ਫੋਨ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ। ਜੇ ਤੁਸੀਂ ਸਾਡੇ ਨੰਬਰ ਤੇ ਫੋਟੋਆਂ ਭੇਜਣੀਆਂ ਜੀ, ਸਾਡਾ ਨੰਬਰ ਥੱਲੇ ਦਿੱਤਾ ਹੋਇਆਗਾ, ਚਿੱਟੇ ਅੱਖਰਾਂ ਦੇ ਵਿੱਚ ਸਾਡਾ ਨੰਬਰ ਸ਼ੋਅ ਹੋਈ ਜਾਂਦਾ ਹੈਗਾ। ਇਸ ਨੰਬਰ ਤੇ ਤੁਸੀਂ ਵੀਡੀਓ ਬਣਾ ਕੇ ਪ੍ਰੋਪਰ ਜਾਣਕਾਰੀ ਦੇ ਨਾਲ ਫੋਟੋਆਂ ਭੇਜ ਸਕਦੇ ਹੋ ਜੀ। ਅਸੀਂ ਤੁਹਾਡੀ ਐਡ ਆਪਣੇ ਚੈਨਲ YouTube ਤੇ Facebook ਉੱਤੇ ਲਾਵਾਂਗੇ। ਤੇ ਜੇ ਕਿਸੇ ਵੀਰ ਭਰਾ ਨੇ ਐਡ ਲਵਾਉਣੀ ਹੈ, ਪ੍ਰੋਪਰ ਜਾਣਕਾਰੀ ਜ਼ਰੂਰ ਭੇਜਿਓ ਜੀ, ਅੱਧੀ ਜਾਣਕਾਰੀ ਨਾ ਭੇਜਿਆ ਕਰੋ। ਧੰਨਵਾਦ ਜੀ।